ਕਹਿੰਦਾ ਕੀ ਪਤਾ ਕਿਹੜਾ ਕਦੋਂ ਕਿੱਥੇ ਮਿਲਦਾ।
ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਅੱਜ ਆਏ ਨੇ ਆਪਣੇ ਰਿਸ਼ਤੇਦਾਰ ਤੇ ਦਿਖਾਉਣੇ ਤੁਹਾਨੂੰ ਕੌਣ ਆਏ ਨੇਗੇ। ਸਾਡੇ ਪਾਪਾ ਜੀ ਦੀ ਭੂਆ ਦੀ ਬੇਟੀ ਤੇ ਫਿਰ ਉਹਨਾਂ ਦੀ ਬੇਟੀ, ਫਿਰ ਉਹਨਾਂ ਦਾ ਬੇਟਾ, ਤੇ ਤੁਹਾਨੂੰ ਮਿਲਾਉਂਦੇ ਆਂਗੇ। ਕੱਲ ਉਹਨਾਂ ਨੇ ਫੋਨ ਕੀਤਾ ਸੀਗਾ ਵੀ ਅਸੀਂ ਕੱਲ ਨੂੰ ਆਵਾਂਗੇ। ਅੱਜ ਅਸੀਂ ਸਵੇਰ ਦੇ ਵੇਟ ਕਰੀ ਜਾਂਦੇ ਸੀਗੇ। ਹਾਂ ਹਾਂ, ਲੈ ਚੱਲਦੀ ਹਾਂ। ਤੇ ਹੁਣ ਆਪਾਂ ਚਾਹ ਪਾਣੀ ਬਣਾ ਲਿਆ, ਲੈ ਕੇ ਚੱਲਦੇ ਆਂਗੇ। ਪਹਿਲਾਂ ਪੁੱਤ ਮੇਜ਼ ਰੱਖਿਆ ਉਹਦੀ ਪੂਰਾ ਪਿਆ। ਸਵੇਰ ਦੇ ਆਪਾਂ ਉਹਨਾਂ ਦੀ ਵੇਟ ਕਰੀ ਜਾਂਦੇ ਸੀ। ਮੈਂ ਸਬਜ਼ੀ ਵਗੈਰਾ ਕੱਟਣ ਲੱਗ ਗਈ ਨਾ, ਤੇ ਹੁਣ ਆਏ ਨੇਗੇ ਉਹ ਡੇਢ ਵਜੇ,
ਜਾਂ
ਤੇ ਆਪਾਂ ਉਹਨਾਂ ਦੇ ਤੁਹਾਨੂੰ ਗੱਲਾਂ ਵੀ ਸੁਣਾਉਣੇ ਹੈਗੇ। ਸਿੱਧੂ ਆਗੇ,
ਇਹ ਸ਼ੇਰੋਂ ਵਾਲੇ ਵੀ ਸਿੱਧੂ ਨੇ ਭਾਈ ਸਾਰੇ,
ਹੂੰ।
ਸੇਰੋਂ ਵਾਲੇ ਵੀ ਸਿੱਧੂ ਨੇਗੇ ਤੇ ਇੱਥੇ ਭੂਰੇ ਵਾਲੇ ਵੀ ਸਿੱਧੂ ਨੇਗੇ।
ਭੂਰੇ ਵਾਲੇ ਵੀ ਸਿੱਧੂ ਨੇ।
ਮੈਂ ਕਹਿੰਦਾ ਦੁੰਨੇ ਕੋਟੀਏ।
ਉਹ ਸੰਧੂ ਨੇ।
ਨਾ, ਉਹ ਉਹ
ਨਾ, ਉਹ ਸੰਧੂ ਨੇਗੇ,
ਉਹ
ਉਹ ਸੰਧੂ ਨੇ,
ਉਹ ਸੰਧੂ ਨੇ,
ਸੰਧੂ ਨੇ ਹਨਾ।
ਉਹ ਸੰਧੂ ਨੇ।
ਆਪਾਂ ਸਿੱਧੂ ਆਂਗੇ।
ਆਸ਼ੀਸ਼ਾ ਸੰਧੂ ਹੀ ਆ ਚੱਲ ਵਾਲੇ।
ਹੂੰ, ਇਹ ਸੰਧੂ ਨੇ।
ਸੰਧੂ ਨੇ ਵੀ।
ਹੂੰ।
ਤੁਹਾਡਾ ਸੋਹੀ ਹੈਗਾ,
ਇਹ ਸੋਹੀ ਨੇ।
ਸਾਡਾ ਸੋਹੀ ਹੈ।
ਇਹਨਾਂ ਦਾ ਮਾਨ।
ਇਹ ਸੋਹੀ ਨੇ।
ਇਹ ਮਾਨ ਨੇਗੇ।
ਜਦੋਂ ਦੇ ਆਏ ਨੇ ਨਾ, ਤਿੰਨੇ ਗੋਤ ਇੱਕ ਮੰਜੇ ਤੇ ਬੈਠੇ ਨੇ। ਅਸੀਂ ਬਾਹਰੇ ਮੰਜਾ ਡਾਹਿਆ, ਉਦੋਂ ਵੀ ਇੱਕ ਮੰਜੇ ਤੇ, ਅਸੀਂ ਅੰਦਰ ਲੈ ਇੱਥੇ ਆ ਕੇ ਵੀ ਇੱਕ ਬੈੱਡ ਤੇ ਹੋ ਗਏ ਇਕੱਠੇ। ਮੰਜਾ ਮੇਰਾ ਵਿਹਲਾ ਪਿਆ ਹੈਗਾ। ਆਏ ਪਤਾ ਨਹੀਂ ਕਾਹਤੋਂ ਬਗਾਨਾ ਜਿਹਾ ਵਾਂਗੂ ਬੈਠ ਗਏ ਤੁਸੀਂ।
ਨਾ, ਹਾਏ ਹਾਏ।
ਇਹ ਭਾਈ ਸਾਡੇ ਪਾਪਾ ਜੀ ਦੀ ਭੂਆ ਦੀ ਬੇਟੀ ਆ ਉਹ, ਇੱਧਰ ਇਹਨਾਂ ਦੀ ਬੇਟੀ ਹੈ, ਭੂਆ ਦੀ ਕੁੜੀ ਦੀ ਕੁੜੀ ਹੈ ਨਾ, ਇਹ ਮੁੰਡਾ ਇਹਨਾਂ ਦਾ।
ਹੂੰ। ਇਹ ਇਹਨਾਂ ਦਾ ਬੇਟਾ।
ਹਾਂ, ਇਹ ਭੂਆ ਦਾ ਦੋਤਾ ਆ ਗਿਆ।
ਹੂੰ।
ਤੇ ਅੱਜ ਮਿਲਣਾ ਨੇ, ਕੱਲ ਫੋਨ ਕੀਤਾ ਸੀਗਾ, ਕਹਿੰਦੇ ਅਸੀਂ ਕੱਲ ਨੂੰ ਆਵਾਂਗੇ। ਅੱਜ ਅਸੀਂ ਸਵੇਰ ਦੀ ਵੇਟ ਕਰੀ ਜਾਂਦੇ ਸੀਗੇ। ਪਹਿਲਾਂ ਖੜ ਗਏ ਭੂਰੀ, ਪਾਪਾ ਜੀ ਦੀ ਭੂਆ ਉੱਥੇ ਵੀ, ਤੇ ਉੱਥੇ ਮਿਲਣ ਵਾਗੇ ਫੇਰ।
ਭੂਆ ਜੀ ਨੇ ਕਿਹਾ ਵੀ ਨਾਲ ਆ ਜਾਂਗੇ।
ਕਹਿੰਦੀ ਥੀ ਫਿਰ ਤੁਸੀਂ ਇੱਧਰ ਨੂੰ ਮੈਨੂੰ ਛੱਡ ਜਾਓਗੇ ਕਹਿੰਦੀ।
ਕਹਿੰਦੀ ਤੁਸੀਂ ਵਾਪਸ ਇੱਧਰ ਨੂੰ ਆਉਣਾ ਨਹੀਂ, ਨਹੀਂ ਅਸੀਂ ਆ ਜਾਂਦੇ।
ਉਹ ਰਹਿ- ਰਾਤ ਨਹੀਂ ਰਹਿੰਦੀ, ਰਾਤ ਨਹੀਂ ਉਹ ਰਹਿ ਸਕਦੀ।
ਹਾਂ, ਰਾਤ ਨੀ ਰਹਿੰਦੇ ਉਹ।
ਚਾਰ ਵਾਲੀ ਤੇ ਚ-
ਫਿਰ ਕਹਿੰਦੀ ਚੰਗਾ ਮੈਂ ਤਾਂ
ਉਸ ਸੀਰੀ ਮਾਸੀ ਆਈ ਹੋਈ ਸੀਗੀ ਉੱਥੇ, ਭੋਗ ਕਰਕੇ, ਭੋਗ ਸੀ ਪਿੰਡ।
ਅੱਛਾ, ਹਾਂ, ਬਸ ਫੇਰ ਉਹ ਤਾਂ ਕਰਕੇ ਉਹਨੂੰ ਆਇਆ ਸੀਗਾ ਨਾ।
ਹਮ।
ਮੈਂ ਤਾਂ ਫਿਰ ਐਂ ਕਰੂੰਗੀ, ਇੱਥੋਂ ਬੱਸ ਚੜ੍ਹ ਜੂ ਉਧਰ
ਹੂੰ।
ਨਾ ਐਤਵਾਰ ਨੂੰ ਮੁੰਡੇ ਨਾਲ ਜਾਊਂਗੀ।
ਸੀ ਵਾਲੀ।
ਹਾਂ
ਮੁੰਡੇ ਨਾਲ ਤਾਂ ਸ਼ੇਰੋਂ ਜਾ ਕੇ ਆਉਂ।
ਸ਼ੇਰੋਂ ਕਹਿੰਦੀ ਸੀ ਸਾਨੂੰ।
ਹੂੰ।
ਹਾਂ, ਉੱਥੋਂ ਸਿੱਧੀ ਬੱਸ ਆਉਂਦੀ ਹੈਗੀ ਸ਼ਾਮ ਨੂੰ, ਇਧਰੋਂ ਚੜ ਜਾਂਦੇ ਆ ਬਸ ਸਾਢੇ ਚਾਰ, ਚਾਰ ਵਾਲੀ।
ਹੂੰ। ਹਾਂ ਹਾਂ, ਕਹਿੰਦੀ ਬਸ ਐਂ ਕਰੂੰ ਮੈਂ ਤਾਂ ਹੁਣ।
ਇਹਨਾਂ ਦੇ ਭੋਗ ਤੇ ਆਏ ਸੀ ਉਦੋਂ ਦੋਧੀਆਂ ਦੇ। ਉਹ ਫਿਰ ਭੋਗ ਤੇ ਆ ਕੇ ਤਾਂ ਕਿਹੜੀ ਕੋਈ ਗੱਲਬਾਤ ਹੁੰਦੀ ਹੈਗੀ ਨਾ, ਇੱਕ ਆ ਗਏ ਬਸ।
ਹਾਂ, ਉਦੋਂ ਆਹੋ। ਹੂੰ।
ਕੈਲੋ ਤਾਂ ਦੋ ਮਿੰਟ ਬੈਠੀ ਉਹਦੀ ਫੇਰ ਹੋਕਰਾ ਮਾਰਤਾ ਉਹਨਾਂ ਦੇ, ਆ ਜਾਓ ਭਾਈ।
ਫਿਰ ਉਹਨਾਂ ਦਾ ਵਿਚਾਰੇ ਨੂੰ ਉਹ ਕੀ ਕਰੇ, ਐਡੀ
ਲੈ।
ਉਹ ਤਾਂ ਵਿਚਾਰੀ ਉਹਦੀ ਮੁੜ ਗਈ।
ਦੂਰ ਦੀ ਵਾਟ ਸੀਗੀ।
ਜਾਂ ਤਾਂ ਰਹਿਣਾ ਹੁੰਦਾ ਉਹਨਾਂ ਨੇ।
ਇਹ ਕੈਲੂ ਦੀ ਨੂੰਹ ਲਵੇ ਤਾਂ ਛੋਟੀ ਲਵੇ ਨੇ ਜੋੜੇ ਜਵਾਕ ਹਨਾ, ਵੱਡੀ ਲਵੇ।
ਨਾ ਵੱਡੀ ਲਵੇ।
ਵੱਡੀ।
ਹੂੰ।
ਦੇਖ ਲਓ ਜੀ, ਸਾਡੇ ਭੂਆ ਜੀ ਬਾਗੜੀਆਂ ਤੋਂ ਆਏ ਨੇਗੇ, ਏਡੀ ਦੂਰੋਂ ਡੇਢ ਵਜੇ ਆਏ ਨੇਗੇ, ਹੁਣ ਜਾਂਦੇ ਵੀ ਨੇ।
ਫਿਲਮਾਂ ਤਾਂ ਉੱਥੇ ਹ-
ਅਸੀਂ ਤਾਂ ਐ ਸੋਚਿਆ ਨੇ ਵੀ ਅੱਜ ਰਹਿਣਗੇ, ਵੀ ਚੱਲ ਲਾਉਣਗੇ ਦੋ ਦਿਨ ਨਾ, ਵੀ ਐ ਥੋੜੀ ਹੁੰਦਾ ਹੁੰਦਾ ਇੰਨੇ ਟਾਈਮ ਬਾਅਦ ਆਏ ਹੋਗੇ। ਹੁਣ ਜਾਣ ਦੀ ਤਿਆਰੀ ਕਰੀ ਜਾਂਦੇ ਨੇਗੇ।
ਮੈਨੂੰ ਲੱਗਦਾ ਇਹ ਬਾਹਰਲਾ ਟਾਈਮ ਪਹਿਲਾਂ ਆਈ ਸੀ ਨਾ।
ਕਿੰਨਾ ਮੈਨੂੰ ਤਾਂ ਯਾਦ ਵੀ ਨਹੀਂ ਕਦੋਂ ਆਏ ਸੀ।
ਮੈਂ ਕਹਿੰਦੀ ਛੋਟੀ ਜੀ ਤੀ ਹਾਂ,
ਮੈਂ ਛੋਟੀ ਜੀ ਹੁੰਦੀ ਸੀ।
ਮੈਨੂੰ ਤਾਂ ਜਮੀ ਯਾਦ ਨਹੀਂ ਵੀ ਤੁਸੀਂ ਕਦੋਂ ਆਏ ਸੀ।
ਆ ਮੇਰੇ ਖਿਆਲ ਚ ਦੂਜੇ ਭੂਆ ਜੀ ਵੀ ਆਏ ਸੀ ਉਦੋਂ ਤੁਹਾਡੇ ਨਾਲ ਮੇਰੇ। ਤੁਸੀਂ ਦੋਨੋਂ ਆਏ ਸੀ।
ਜਦੋਂ ਛਿੰਦਰ ਉਹ ਹੋਈ ਆ
ਪਤਾ ਨਹੀਂ ਕੀ ਹੋਇਆ ਸੀ।
ਹਾਂ, ਸਿੰਦਰ ਦੇ ਵੇਲੇ ਆਏ
ਜਦ ਆਈਆਂ ਸੀ
ਹਾਂ, ਜਦੋਂ ਸਿੰਦਰ
ਹੋਣਗੇ, ਹਾਂ।
ਉਦੋਂ।
ਭੂਆ ਤੋਂ ਬਾਅਦ ਚ ਆਏ ਸੀਗੇ ਤੁਸੀਂ।
ਹਾਂ
ਮੈਂ ਮੇਰੇ ਖਿਆਲ ਚ ਆਈ ਹੋਈ ਆ ਕਿ ਕੁਲਵੀਰ ਵੀਰੇ ਦੇ ਵਿਆਹ ਵੇਲੇ ਦੀ ਆਈ ਹੋਈ ਆ।
ਮੈਂ ਤੁਹਾਨੂੰ ਤਾਂ ਜਮੀ ਨਹੀਂ ਦੇਖਿਆ। ਮੈਂ ਤੁਹਾਨੂੰ ਦੇਖਿਆ ਹੀ ਨਹੀਂ ਹੈਗਾ।
ਕੁਲਵੀਰ ਦੇ ਵਿਆਹ ਵਾਲੇ ਆਏ
ਹਾਂ, ਜੱਦੀ ਆਈ ਹੋਈ ਆ ਮੈਂ।
ਨਾ, ਉਦੋਂ ਉਦੋਂ ਮਗਰੋਂ ਕੇਰਾਂ ਆਈਆਂ ਤੇ ਤੇਰੇ ਸੁੱਖ ਲਾ ਕੇ ਆ ਚੌਂਟਾ ਸਾਹਿਬ ਗੁਰਦੁਆਰੇ।
ਹਾਂ, ਉਦੋਂ ਆਏ ਸੀ, ਉਦੋਂ ਵਿਆਹ ਤੋਂ ਥੋੜੇ ਕੁ ਟਾਈਮ ਬਾਅਦ ਆਏ ਸੀਗੇ ਵੀਰੇ
ਹੂੰ
ਮੈਂ ਤਾਂ ਤੁਹਾਨੂੰ ਦੇਖਿਆ ਹੀ ਨਹੀਂ, ਅੱਜ ਦੇਖਿਆ।
ਦੇ ਵਿਆਹ ਤੋਂ। ਹੂੰ।
ਮੈਂ ਵੀ ਅੱਜ ਦੇਖਿਆ।
ਆ ਮੈਂ
ਹੂੰ ਚੌਂਟਾ ਸਾਹਿਬ ਸੁੱਖ ਲਾ ਕੇ ਆਈ ਸੀ।
ਕਿਉਂ ਕਈ ਵਾਰ ਉੱਥੇ ਗਏ ਵੀ ਆ, ਉਦੋਂ ਵੀ ਤੁਸੀਂ ਹੁੰਦੇ ਨਹੀਂਗੇ।
ਮੈਂ ਹੁੰਦੀ ਨਹੀਂ ਹੈਗੀ ਉਦੋਂ, ਮੈਂ ਹੈ ਨਹੀਂ ਸੀ ਸੀ ਜਦੋਂ ਜਾਂ ਸ਼ਿੰਦੇ ਦਾ ਮੱਥਾ ਟਿਕਾਉਣ ਗਿਆ ਸੀ ਉੱਥੇ।
ਹਾਂ ਹਾਂ, ਉਦੋਂ ਤੁਸੀਂ ਹੈ ਨਹੀਂ ਸੀਗੇ।
ਹੈ ਨਹੀਂ ਸੀਗੀ ਮੈਂ।
ਹਾਂ ਹਾਂ। ਫਿਰ ਉੱਥੇ ਕਿਹੜੀ ਕਿਹੜੀ ਫਿਲਮਾਂ ਐਤਕੀ ਹੋ ਗਈਆਂ ਅ, ਜਾਂ ਵੀ ਬੁਕਿੰਗ ਹੈਗੀ ਹੁਣ?
ਇੱਥੇ ਉੱਥੇ ਆਈ ਜਾਂਦੇ ਨੇ ਆਹ ਦੇਵ ਆਹ ਦੀ ਅਜੇ ਦੇਵਗਨ ਦੀ ਸਨ ਆਫ ਸਰਦਾਰ ਟੂ, ਉਹ
ਹਾਂ।
ਫਿਰ ਤੁਸੀਂ ਮਿਲ ਲੈਂਦੇ ਹੋ?
ਸਾਰੀ ਉੱਥੇ ਬਣੀ ਆ।
ਅੱਛਾ।
ਮਿਲ ਲੈਂਦੇ ਤੁਸੀਂ ਐ ਕੁਛ ਕਹਿੰਦੇ ਤਾਂ ਨਹੀਂ?
ਨਹੀਂ, ਇਦਾਂ ਤਾਂ ਕੁਝ ਵੀ ਨਹੀਂ ਕਹਿੰਦੇ ਹੈਗੇ। ਉਸ ਟਾਈਮ ਉਹ ਤੇ ਤਾਂ ਬਹੁਤ ਸਿਕਿਉਰਿਟੀ ਸੀ ਆ, ਕਰਨ ਔਜਲੇ ਤੇ ਜ਼ਿਆਦਾ ਸਿਕਿਉਰਿਟੀ ਸੀ। ਕਰਨ ਔਜਲੇ ਦਾ ਗੀਤ ਸ਼ੂਟ ਹੋਇਆ ਸੀ ਪਿੱਛੇ।
ਅੱਛਾ।
ਆ ਗੁਲਾਬ ਸਿੱਧੂ ਦਾ ਆਇਆ ਜਿਹੜਾ ਸਤਾਈ ਤਰੀਕ ਨੂੰ ਗੀਤ ਦੁਨੀਆ, ਉਹ ਉੱਥੇ ਹੀ ਹੋਇਆ ਹੋਇਆ ਬਾਗੜੀਆਂ ਸਾਰਾ।
ਹਾਂ। ਅੱਛਾ।
ਆ ਮਧਾਣੀਆਂ ਫਿਲਮ ਪਰਸੋਂ ਰਿਲੀਜ਼ ਹੋਈ ਹੈਗੀ ਦੇਵ ਖਰੋੜ ਦੀ, ਉਹ ਸਾਰੀ ਉੱਥੇ ਹੈਗੀ, ਛੇ ਦਿਨ ਦਾ
ਅੱਛਾ, ਫਿਰ ਤਾਂ ਫਿਰ ਬਹੁਤ ਹੁੰਦੀਆਂ ਨੇ।
ਬਹੁਤ ਹੁੰਦੀਆਂ ਨੇ ਉੱਥੇ ਤਾਂ,
ਸ਼ੂਟ।
ਤੁਸੀਂ ਅੰਦਰ ਬੈਠ ਕੇ ਸਾਰਾ ਕੁਝ ਸੰਘਾ ਦਿੰਦੇ ਹੋਗੇ।
ਮੈਨੂੰ ਸਾਹਮਣੇ ਦੀਂਦਾ ਹੁੰਦਾ ਹੈਗਾ ਇੱਥੇ
ਅੰਦਰ ਬੈਠੇ ਦੀ ਜਾਂਦਾ।
ਜਾਲੀਆਂ ਵਿੱਚ ਦੀ ਹੈਗੀ
ਸਾਹਮਣੇ ਆ ਦੀਂਦਾ ਹੁੰਦਾ ਸਾਰਾ।
ਹਾਂ, ਠੀਕ ਹੈ।
ਆਰਟਿਸਟ ਆਉਂਦੇ ਜਾਂਦੇ ਨੇ ਪੈਂਟੀਆਂ ਚੋਂ, ਆਏ ਮਿਲਦੇ ਰਹਿੰਦੇ ਨੇਗੇ।
ਹਾਂ, ਚਲੋ।
ਉਹ ਆਪਾਂ ਨੂੰ ਨਾ ਫਿਲਮਾਂ 'ਚ ਲੱਗਦਾ ਵੀ ਬਹੁਤ ਜ਼ਿਆਦਾ ਇਹ ਫੇਮਸ ਨੇ, ਵੀ ਆਏ ਇੰਨੇ ਦੂਰ ਨੇ, ਉਹ ਤਕਰੀਬਨ ਕੋਲ ਹੀ ਫਿਰਦੇ ਰਹਿੰਦੇ ਨੇ ਏਦਾਂ।
ਹਾਂ ਹਾਂ ਹਾਂ, ਨਹੀਂ ਐ ਵੀ ਹੁੰਦਾ ਵੀ ਆਪਾਂ ਨੂੰ ਹੁੰਦਾ ਵੀ ਹਾਏ ਇਹਨਾਂ ਨੂੰ ਤਾਂ ਬੋਲਣਾ ਨਹੀਂ, ਉਹ ਵਧੀਆ ਹੁੰਦੇ ਨੇਗੇ ਸਾਰੇ, ਐ ਨਹੀਂ ਹੁੰਦਾ ਹੈਗਾ।
ਇੰਨਾ ਲੱਗਦਾ ਨਹੀਂ ਔਖਾ ਜਿਹਾ। ਨਾ ਨਾ, ਭੱਜ ਕੇ ਬੋਲਦੇ ਨੇ
ਹਾਂ
ਨਾ।
ਸਾਰੇ, ਬਹੁਤ ਵਧੀਆ।
ਕੇਰਾ ਇਹ ਆ, ਘਰੇ ਆ ਗਈ, ਫਿਰ ਇਹਨੂੰ ਫੋਨ ਕਰਿਆ, ਇਹਨੂੰ ਲੈ ਕੇ ਗਈ, ਕਹਿੰਦਾ ਬੇਟੇ ਨੂੰ ਲੈ ਕੇ ਆ ਜਾ।
ਹਾਂ। ਅੱਛਾ
ਫੋਟੋਆਂ ਕਰਵਾ ਕੇ ਲੈ ਜਾ ਨਾ ਵਧੀਆ ਮਧਾਣੀਆਂ ਹੀ ਸੀਗਾ।
ਫਿਰ ਫੋਟੋਆਂ ਕਰਵਾ ਕੇ ਗਏ ਸਾਰੇ। ਹੂੰ, ਸਾਰੇ ਫੋਟੋਆਂ ਕਰਵਾ ਕੇ ਗਏ ਫਿਰ।
ਅੱਛਾ ਅੱਛਾ। ਹਾਂ, ਚਲੋ ਵਧੀਆ ਹੈਗਾ, ਨਾਲੇ ਇਸ ਤਰ੍ਹਾਂ ਦਾ ਜੀ ਵੀ ਲੱਗਿਆ ਰਹਿੰਦਾ ਹੈਗਾ ਨਾ।
ਹਾਂ, ਜਿੱਦਣ ਸ਼ੂਟਿੰਗ ਹੁੰਦੀ ਆ ਬਹੁਤ ਰੌਣਕ ਲੱਗਦੀ ਆ।
ਹੂੰ
ਫਿਲਮਾਂ ਆਉਂਦੀਆਂ ਨੇ ਦੋ, ਆ ਨਿਰਵੈਰ ਪੰਨੂ ਦੀ ਨਹੀਂ ਆਈ ਹੈਗੀ,
ਹਾਂ ਹਾਂ।
ਹੂੰ।
ਉਹ ਵੀ ਉੱਥੇ ਸ਼ੂਟ ਹੋਈ ਹੋਈ ਹੈਗੀ।
ਫਿਰ ਤਾਂ ਕਾਫੀ ਹੁੰਦੇ ਨੇ, ਇਹ ਤਾਂ ਨੇੜੇ ਹੀ ਹੈ ਹੈਂ।
ਉੱਥੇ ਤਾਂ ਬਹੁਤ
ਫਿਰ ਬਾਗੜੀਆਂ ਮਸ਼ਹੂਰ ਐ।
ਅੱਛਾ, ਮੈਨੂੰ ਨਹੀਂ ਪਤਾ।
ਹੋਰ।
ਨਾ, ਉੱਥੇ ਤਾਂ ਹਰ ਇੱਕ ਫਿਲਮ ਹੁੰਦੀ ਆ।
ਇਹ ਤਾਂ ਤੂੰ ਆਈ ਤਾਂ ਸਹੀ, ਤੈਨੂੰ ਕੋਠੀ ਸਾਰੀ ਦਿਖਾ ਕੇ ਲਿਆਵਾਂਗੇ।
ਉਹਨਾਂ ਦਾ ਸਾਰਾ
ਫਿਰ ਤਾਂ ਜ਼ਰੂਰ ਆਵਾਂਗੇ।
ਆਏ
ਹਾਂ
ਆਇਓ ਕਦੇ ਤੁਸੀਂ,
ਪੁਰਾਣਾ ਸਿਸਟਮ ਵੀ ਬਣਾਇਆ
ਨਹੀਂ, ਤੁਹਾਡੇ ਵਾਂਗੂ ਨਹੀਂ ਆਉਂਦੇ।
ਹਾਂ, ਪੁਰਾਣਾ ਹੈਗਾ ਸਾਰਾ।
ਹੋਇਆ ਉਹਨਾਂ ਦਾ, ਸਾਰਾ ਕੁਝ ਬਣਾਇਆ ਹੋਇਆ, ਕਿਲਾ ਕੜਾ ਪੁਰਾਣੇ।
ਰਹਿਣ ਚ ਆਇਓ ਦੋ ਦਿਨ, ਫਿਰ ਦਿਖਾਵਾਂਗੇ।
ਤੁਹਾਡੇ ਵਾਂਗੂ ਨਹੀਂ ਅਸੀਂ ਆਉਂਦੇ ਹੈਗੇ, ਅਸੀਂ ਤਾਂ ਦੋ ਦਿਨ ਲੈ ਕੇ ਆਵਾਂਗੇ।
ਹਾਂ, ਦੋ ਦਿਨ ਸਮਾਂ ਫੇਰ ਹੀ ਦੇਖਿਆ ਜਾਊ ਸਾਰਾ।
ਅਸੀਂ ਤਾਂ ਕਹਿੰਦੇ ਰਹਿ ਕੇ ਆਇਓ।
ਹਾਂ,
ਹੂੰ
ਹੂੰ।
ਗਏ ਤਾਂ ਕਈ ਵਾਰ ਆਂਗੇ ਨਾ, ਐ ਨਹੀਂ ਵੀ ਕੁਛ ਦੇਖਣ ਨਹੀਂ ਹੁੰਦਾ।
ਉਹ ਤਾਂ ਤੁਸੀਂ ਕੀ ਅਮ, ਭੱਜ ਤੜਕੇ ਤਾਂ
ਨਹੀਂ, ਤੁਸੀਂ ਹੁਣ ਆਇਓ,
ਉਧਰ
ਆਉਂਦੇ ਨਹੀਂ ਕਿਤੇ।
ਮੈਂ ਦਿਖਾ ਕੇ ਲਿਆਉਂ ਤੁਹਾਨੂੰ।
ਜਾਂਦੇ ਹੁੰਦੇ ਆ ਬਾਬਾ ਜੀ ਕੋਲੇ, ਬਸ ਉਹਦੀ ਗਿਆਂਗੇ ਨਾ ਇੱਕ ਦੋ ਵਾਰੀ।
ਹੂੰ
ਹੂੰ।
ਇੱਕ ਵਾਰ ਤਾਂ ਰਾਤ ਵੀ ਕੱਟ ਕੇ ਆਏ ਸੀਗੇ ਜਦੋਂ ਦੀਵਾਨ ਤੇ ਗਏ ਸੀ।
ਉਹ ਤਾਂ ਉਦੋਂ ਗਏ ਤੇ ਪਹਿਲਾਂ।
ਹਾਂ, ਜਦੋਂ
ਕਿਹੜਾ ਜ਼ਿਲ੍ਹਾ ਤੁਹਾਡਾ?
ਸਾਡਾ ਹੁਣ ਹੋਇਆ ਮਲੇਰਕੋਟਲਾ,
ਮਲੇਰਕੋਟਲਾ ਜ਼ਿਲ੍ਹਾ।
ਅੱਛਾ, ਠੀਕ ਹੈ,
ਪਹਿਲਾਂ ਤਾਂ ਸੰਗਰੂਰ ਸੀ।
ਪਹਿਲਾਂ ਸੰਗਰੂਰ ਹੀ ਹੁੰਦਾ
ਪਹਿਲਾਂ ਤਾਂ
ਪਹਿਲਾਂ ਸੰਗਰੂਰ ਹੀ ਹੁੰਦਾ ਸੀ।
ਸੀਗਾ,
ਸੰਗਰੂਰ ਹੀ ਸੀਗਾ।
ਪਹਿਲਾਂ ਤਾਂ ਸੰਗਰੂਰ ਹੀ ਸੀ, ਹੁਣ
ਹੁਣ ਅਸੀਂ ਮਲੇਰਕੋਟਲੇ ਚ ਚਲੇ ਗਏ।
ਠੀਕ ਹੈ।
ਮਲੇਰਕੋਟਲੇ ਚ ਵਗ ਗਏ, ਪਹਿਲਾਂ ਸੰਗਰੂਰ ਹੀ ਸੀ ਜਿਹੜਾ ਤਾਂ।
ਚਲੋ ਵਧੀਆ ਹੈਗਾ।
ਤੁਸੀਂ ਤਾਂ ਰੌਣਕ ਮੇਲੇ ਚ ਹੋਗੇ, ਨਿੱਤ ਨਵੀਂ ਫਿਲਮ ਦੇਖਦੇ ਹੋ।
ਹੁਣ ਕੱਲ ਵੀ ਪ੍ਰੀ ਵੈਡਿੰਗ ਚੱਲੀ ਜਾਂਦੀ ਸੀਗੀ।
ਹਾਂ
ਥੋੜੇ ਕੁ ਦਿਨਾਂ ਬਾਅਦ ਪ੍ਰੀ ਵੈਡਿੰਗਾਂ ਤਾਂ ਬਹੁਤ ਵਾਧੂ ਆਉਂਦੀਆਂ ਨੇ, ਸੀਜ਼ਨ ਚੱਲ ਰਿਹਾ ਹੈਗਾ ਹੁਣ।
ਹਾਂ, ਹੁਣ ਤਾਂ ਫਿਰ ਹੈ ਨਾ ਵਿਆਹ ਚੱਲਦੇ ਨੇਗੇ, ਹੁਣ ਤਾਂ ਚੱਲੀ ਜਾਂਦਾ।
ਫਰਵਰੀ ਤੱਕ ਹੋਣਾ ਹੁਣ ਤਾਂ ਨਾ, ਫਰਵਰੀ ਤੱਕ ਵਧੀਆ।
ਹੂੰ।
ਪੂਰਾ ਸੋਹਣਾ ਬਣਿਆ ਹੋਊਗਾ ਫਿਰ ਤਾਂ ਉੱਥੇ ਨਾ, ਜਿਹੜੀ ਇੰਨੀ ਫੇਮਸ ਪੁਰਾਣੀ ਬਿਲਡਿੰਗ ਹੈ।
ਹਾਂ, ਪੁਰਾਣੀ ਮਤਲਬ ਅੰਗਰੇਜ਼ਾਂ ਟਾਈਪ ਦੀ ਬਹੁਤ ਪੁਰਾਣੀ ਹਵੇਲੀ ਹੈ।
ਠੀਕ ਹੈ।
ਉਹਦੀ ਲੋਕੇਸ਼ਨ ਹੀ ਇਦਾਂ ਦੀ ਹੈ।
ਹੂੰ।
ਲੋਕੇਸ਼ਨ ਦਾ ਇੱਕ ਪ੍ਰੀ ਵੈਡਿੰਗ ਦਾ ਇਕੱਲੀ ਲੋਕੇਸ਼ਨ ਦਾ ਅੱਠ ਹਜ਼ਾਰ ਲੈਂਦੇ ਆ।
ਠੀਕ ਹੈ।
ਇਕੱਲੇ ਗਾਣੇ ਜਾਂ ਫਿਲਮ ਵਾਲੇ ਦਾ ਪੰਤਾਲੀ ਹਜ਼ਾਰ ਲੈ ਲੈਂਦੇ ਆ।
ਅੱਛਾ, ਪ੍ਰੀ ਵੈਡਿੰਗ ਦਾ ਪ੍ਰੀ।
ਲੋਕੇਸ਼ਨ ਦਾ ਮੁੱਲ ਆ ਉੱਥੇ, ਪ੍ਰੀ ਵੈਡਿੰਗ ਦਾ ਅੱਠ ਹਜ਼ਾਰ।
ਅੱਛਾ, ਠੀਕ ਹੈ। ਲੋ ਜੀ, ਭੂਆ ਜੀ ਹੋਰੇ ਹੁਣ ਉਧਰਲੇ ਘਰੇ ਚਲੇ ਗਏ, ਹੁਣ ਮੈਂ ਬਣਾਉਣੀ ਹੈਗੀ ਸਬਜ਼ੀ। ਟਾਈਮ ਤਾਂ ਹਜੇ ਥੋੜਾ ਹੀ ਹੋਇਆ, ਢਾਈ ਕੀ ਵਜੇ ਨੇਗੇ ਨਾ। ਤੇ ਜਦੋਂ ਆਏ ਨੇ ਫਿਰ ਆਪਾਂ ਉਦੋਂ ਉਹਨਾਂ ਨੂੰ ਚਾਹ ਦਿੱਤੀ, ਆਏ ਹੋ ਗਏ ਵੀ ਭੁੱਖੇ ਜੇ ਆਏ ਨੇਗੇ ਨੇ, ਵੀ ਰੋਟੀ ਸਬਜ਼ੀ ਇੱਕੇ ਲਖਤ ਬਣਦੀ ਵੀ ਨਹੀਂ। ਉਹ ਕਹਿੰਦੇ ਅਸੀਂ ਉਧਰਲੇ ਘਰੇ ਮਿਲਣੇ ਆਨੇ। ਮੈਂ ਕਿਹਾ ਚੱਲ ਮੈਂ ਉਹਨੇ ਟਾਈਮ 'ਤੇ ਸਬਜ਼ੀ ਬਣਾ ਲੂੰਗੀ, ਵੀ ਆਏ ਨੂੰ ਰੋਟੀ ਖਵਾ ਦਾਂਗੇ। ਸਾਨੂੰ ਕਹਿੰਦੇ ਅਸੀਂ ਹੁਣੇ ਹੀ ਮੁੜ ਦਿਆਂਗੇ। ਮੈਂ ਕਿਹਾ ਚੱਲ ਫਿਰ ਭਾਈ ਤੁਸੀਂ ਰੋਟੀ ਖਾ ਕੇ ਜਾਇਓ, ਭੁੱਖੇ ਨਾ ਜਾਇਓ ਨਾ, ਏਡੀ ਦੂਰ ਦੀ ਬਾਟ ਹੈਗੀ, ਜਾ ਕੇ ਕਰਨਾ ਵੀ ਔਖਾ ਹੋ ਜਾਂਦਾ ਕੰਮ ਨਾ। ਤੇ ਹੁਣ ਉਧਰਲੇ ਘਰੇ ਮਿਲਣ ਗਏ। ਫਿਰ ਮੈਂ ਨਸ਼ਾ ਕੋਈ ਸਬਜ਼ੀ ਕੱਟ ਰੱਖੀ ਸੀਗੀ, ਗਾਜਰਾਂ ਤੇ ਪਿਆਜ਼ ਉਹਨਾਂ ਦੇ ਬੈਠੇ ਤੋਂ ਕੱਟ ਲਏ। ਹੁਣ ਆਪਾਂ ਬਣਾ ਲੈਨੇ ਆਲੂ ਹਜੇ ਮੈਂ ਕੱਟਣੇ ਨੇ, ਇੱਕ ਦੋ ਆਲੂ ਪਾ ਕੇ ਬਣਾ ਲੈਨੇ ਹੈਗੇ ਨਾ। ਸਾਨੂੰ ਤਾਂ ਐ ਸੀਗਾ ਵੀ ਅਸੀਂ ਤਾਂ ਉਹੀ ਭੁਲੇਖੇ 'ਚ ਰਹਿ ਗਏ ਵੀ ਏਡੀ ਦੂਰੋਂ ਆਉਣਗੇ, ਚਲੋ ਦੋ ਦਿਨ ਲਾ ਕੇ ਜਾਣਗੇ ਨਾ। ਸਾਨੂੰ ਇਹ ਨਹੀਂ ਪਤਾ ਸੀਗਾ ਵੀ ਐਂ ਵਾਪਸ ਆਉਣਗੇ। ਉਹਨਾਂ ਨੂੰ ਬਸ ਕੋਈ ਕੋਲੇ ਰਿਸ਼ਤੇਦਾਰੀ ਸੀਗੀ ਇੱਥੇ ਨਾ, ਉਹ ਆਏ ਸੀਗੇ ਗੱਡੀ ਲੈ ਕੇ, ਆਏ ਹੋਗੇ ਵੀ ਚਲ ਆਪਾਂ ਇਕੱਠੇ ਜਾਵਾਂਗੇ, ਇਕੱਠੇ ਆ ਜਾਂਗੇ। ਤੇ ਬਸ ਰਾਤ ਉਹਨਾਂ ਨੇ ਨਹੀਂ ਰਹਿਣਾ, ਹੁਣ ਇਹਨਾਂ ਨੇ ਵੀ ਐ ਕਰ ਲਿਆ ਵੀ ਘਰੇ ਮਾਲ ਪਸ਼ੂ ਦਾ ਕੋਈ ਗੱਲ ਹੈ, ਜਿਹੜੇ ਬੰਨੇ ਹੁੰਦੇ ਨੇ ਇਹਨਾਂ ਦਾ ਔਖਾ ਹੋ ਜਾਂਦਾ ਹੈਗਾ, ਕੋਈ ਸਾਂਭਣ ਵਾਲਾ ਨਹੀਂ ਹੈਗਾ ਸੀਗਾ। ਤੇ ਚਲੋ ਵਧੀਆ ਹੈਗਾ ਹਨਾ, ਵਧੀਆ ਗੱਲਾਂ ਬਾਤਾਂ ਕਰੀਆਂ ਬੈਠ ਕੇ ਆਪਾਂ, ਘੰਟਾ ਹੋ ਗਿਆ ਉਹਨਾਂ ਨੂੰ ਆਇਆਂ ਨੂੰ। ਹੁਣ ਫਟਾਫਟ ਸਬਜ਼ੀ ਬਣਾ ਲਈਏ। ਭਾਂਡੇ ਭੁੰਡੇ ਪਏ ਨੇ, ਸਾਫ਼ ਸੂਫ ਕਰਕੇ ਸਾਰਾ ਕੁਝ ਤਿਆਰੀ ਕਰਕੇ ਰੱਖ ਲੈਂਦੇ ਹੈਗੇ। ਤੇ ਚਲੋ ਜੇ ਸਾਢੇ ਕੁ ਤਿੰਨ ਵਜੇ ਆ ਗਏ ਫਿਰ ਵੀ ਰੋਟੀ ਖਾ ਜਾਣਾ ਨਾ।
ਹੂੰ।
ਕਿੰਨੇ ਟਾਈਮ ਬਾਅਦ ਆਈ ਹੈ ਭੈਣੇ ਤੂੰ?
ਮੈਂ ਜਦੋਂ ਸਿੰਦਰ ਮਰੀ ਤੀ ਜ਼ਿਆਦਾ ਆਈ ਤੀ।
ਪਤਾ ਹੀ ਨਹੀਂ ਕਿੰਨੇ ਕੁ ਸਾਲ ਹੋ ਗਏ।
ਦਸ ਸਾਲ ਹੋ ਗਏ।
ਹੋਰ
ਦਸ ਸਾਲ ਹੋ ਗਏ ਸਿੰਦਰ ਨੂੰ।
ਆ ਲਵਪ੍ਰੀਤ ਗਿਆ ਸੀ ਉਦੋਂ, ਹਾਂ
ਲੱਭੀ ਗਿਆ ਹੈ ਨਾ।
ਹੂੰ, ਹੋ ਗਏ ਹੋਣੇ।
ਲਵਪ੍ਰੀਤ ਗਿਆ ਸੀ ਉਹ ਸਿੰਦਰ ਮਾਰਚ ਚ ਨਾ ਆਈ ਸੀ ਮਰੀ ਹੈ।
ਹਾਂ ਹਾਂ,
ਕੂੜਾ ਜਿਹਾ ਪਾਇਆ ਸੀ ਸਰਦੀ।
ਸਰਦੀ ਜੀ ਸੀ, ਦਸੰਬਰ ਸੀਗਾ ਮੈਨੂੰ ਲੱਗਦਾ, ਦਸੰਬਰ ਲੋਹੜੀ ਦੇ ਵੇਲੇ ਸੀ,
ਹਾਂ ਹਾਂ।
ਹੂੰ,
ਜਨਵਰੀ।
ਜਨਵਰੀ ਚ,
ਜਨਵਰੀ ਜੀ ਤੀ ਹਾਂ।
ਹਾਂ, ਜਨਵਰੀ ਚ ਭੂਆ ਹੀ ਉਹ ਹੋਈ।
ਫਰਵਰੀ ਅ, ਫਰਵਰੀ ਸੰਦ ਉਦੋਂ
ਉਦੋਂ ਆਪਾਂ ਇਕੱਠੇ ਸੀ।
ਹਾਂ ਹਾਂ।
ਲਵਪ੍ਰੀਤ ਦੀ ਉਹ ਨਿਕਲੀ ਸੀ ਫਾਈਲ, ਦੇਖ ਉਦੋਂ ਇਹ ਭੱਜਿਆ ਜਾ ਫਿਰਦਾ ਸੀ ਆਪਦੇ ਕਾਗਜ਼ ਪੱਤਰ।
ਹੂੰ
ਹੂੰ ਹੂੰ।
ਤੇ ਇਹ ਸੋਲਾਂ ਮਾਰਚ ਨੂੰ ਗਿਆ ਫਿਰ।
ਹੂੰ। ਬਸ ਫਿਰ ਆਹੋ ਦਸੰਬਰ ਤੋਂ ਲੈ ਕੇ, ਜਨਵਰੀ ਤੋਂ ਲੈ ਕੇ ਉਹ ਤਿਆਰੀ ਲ ਕਰਨ ਲੱਗ ਗਏ ਨੇ ਭੂਆ।
ਫਿਰ ਮੇਰੇ ਵਿਆਹ ਤੋਂ ਬਾਅਦ ਵਿੱਚ ਆਈ।
ਮੈਂ ਤਾਂ ਸ਼ੇਰੋਂ ਦੋ ਸਾਲ ਮਗਰੋਂ ਗਈ ਤੀ। ਆ ਹੁਣ ਆ ਹੁਣ ਤਾਂ ਮੈਂ ਐਵੇਂ ਕਹਾਂ ਰੱਖੜੀਆਂ ਨੂੰ ਵੀ ਆ ਗਈ, ਨਹੀਂ ਉਹ ਆਪ ਹੀ ਬਸ ਸੁੱਖੀ ਜਾਂਦੀ ਹੈ, ਦੇ ਆਉਂਦੀ ਹੈ, ਪਰ ਤਾਂ ਸੁੱਖੀ ਦੀ ਆਈ ਸੰਧਾਰਾ ਆਪਾਂ।
ਇੱਥੇ ਸੁੱਖੀ ਰਹਿੰਦੀ ਭੂਆ?
ਸੁੱਖੀ ਰਹਿੰਦੀ ਹੈ।
ਚਲੋ ਇਹਨਾਂ ਨੂੰ ਵੀ ਸਹਾਰਾ ਹੈਗਾ, ਔਖਾ ਸੀਗਾ ਨਾ।
ਸੱਚ ਉਹ ਪੰਮੀ ਭੈਣ ਦਾ ਮੁੰਡਾ ਵਿਆਹ ਲਿਆ ਸੀ ਉਹਨੇ।
ਉਹਦੀ ਬ- ਇੱਥੇ ਰੋਕ ਕਰੀ ਹੋਈ ਆ ਹੁਣ ਉਹਨਾਂ।
ਉਹ ਡੈਥ ਹੋ ਗਈ ਸੀ, ਉਹ ਜਿਹੜਾ ਵਿਆਹੀ ਸੀ ਉਹ ਘਰ ਵਾਲੀ
ਨੂੰਹ ਦੀ।
ਅੱਛਾ।
ਦੀ।
ਵਿਆਹ ਲਿਆ ਸੀ ਭੂਆ ਉਹਨਾਂ
ਵਿਆਹ
ਉਹ ਸਾਢੇ ਚਾਰ
ਨੇ।
ਦੀ ਬਹੂ।
ਸਾਲ ਦਾ ਮੁ- ਸਾਢੇ ਚਾਰ ਮਹੀਨਿਆਂ ਦਾ ਮੁੰਡਾ ਛੱਡ ਕੇ ਭੱਜ ਗਈ ਸੀ।
ਐਕਸੀਡੈਂਟ ਹੋ ਗਿਆ ਸੀਗਾ ਮੋਟਰਸਾਈਕਲ ਤੇ, ਵਿਚਾਰੀ ਦਵਾਈ ਲੈਣ ਜਾਂਦੀ ਸੀਗੀ, ਪਤਾ ਨਹੀਂ ਟਰਾਲੇ 'ਚ ਕੁੰਡਾ ਕੰਡੇ 'ਚ ਮੁੱਠੀ
ਕੁੰਡੇ 'ਚ ਉਹ ਫਸ
ਹੂੰ, ਟਰੱਕ 'ਚ
ਪੈ ਗਈ ਨਾ।
ਗਿਆ, ਕੋਟ ਦਾ ਉਹ ਫਸ ਗਿਆ।
ਪਿੱਛੋਂ ਕੁੰਡਾ ਕੋਟ ਦਾ ਫਸ ਗਿਆ ਸੀਗਾ।
ਹਾਂ।
ਬਸ ਬਹਾਨਾ।
ਹਾਂ, ਮੁੰਡਾ ਹੈਗਾ ਕੋਲੇ ਨਾ।
ਹੂੰ।
ਹੂੰ, ਮੁੰਡਾ ਉਦੋਂ ਸਾਢੇ ਚਾਰ ਮਹੀਨਿਆਂ ਦਾ ਸੀਗਾ।
ਹਮ, ਛੋਟਾ ਜਿਹਾ ਸੀਗਾ।
ਹੁਣ ਦੁਬਾਰੇ ਮੰਗਿਆ।
ਦੁਬਾਰੇ ਜਣੀ ਦੀ ਇੱਥੇ ਪੁੰਨਾ ਰੋਕ ਕਰੀ ਹੈ।
ਬਸ ਉਹਦੀ ਲਿਖੀ ਉੱਥੇ ਸੀ।
ਜਿੱਥੇ ਕੱਲੜੀ ਹੈ ਹਨਾ।
ਹੂੰ।
ਚਾਹ ਚੱਕ ਲੈਂਦੀ ਪਈ, ਠੰਡੀ ਹੋ ਗਈ।
ਬਹੁਤ ਸੋਹਣਾ।
ਲੈ ਲੋ ਰਾਜੇ।
ਲੈ ਜਾ ਪੁੱਤ ਚਾਹ। ਉਹ ਤਾਂ ਵਿਚਾਰਾ ਕਹਿੰਦਾ ਮੈਂ ਤਾਂ ਬਾਹਲਾ ਔਖਾ ਹੋਇਆ ਪਿਆ, ਢਿੱਡ ਭਰਿਆ ਪਿਆ ਹੈਗਾ।
ਹੋਰ ਕਿੰਨੀ ਕੁ ਖੜਾ ਰਹੂੰ? ਅਜੇ ਵੀ ਖੜ ਜਾ ਦੋ ਮਿੰਟ, ਗੇੜੇ ਕੱਢ ਲੈ ਦੋ।
ਮੈਨੂੰ ਕਿਹਾ ਤਾਂ ਹੈਗਾ ਸੀ ਜਾਂ ਖੇਡ ਲਾ।
ਗੇੜੇ ਦੇ ਲੈ।
ਉਹ ਬਾਹਰ ਦੁਕਾਨ ਤੱਕ ਜਾਇਆ।
ਇੱਧਰ ਸਾਡੇ ਬੰਨੇ ਲੰਘ ਜਾ, ਇੱਧਰ ਦੇ ਜਾ।
ਐਂ ਕਰ, ਬਾਹਰਲੇ ਘਰੇ ਜਾਇਆ ਪਸ਼ੂਆਂ 'ਚ ਵਗ ਜਾਣਾ ਹੁੰਦਾ ਹੈਗਾ ਕਿ ਡਰਦਾ ਹੈਗਾ ਪਸ਼ੂਆਂ ਤੋਂ?
ਜਾਂ ਗੇੜਾ ਕੱਢਿਆ।
ਮੋਰਲਾ ਕਰ ਨਾ।
ਇਹ ਡਰਦਾ ਡਰਦਾ ਨਹੀਂ ਹੈਗਾ।
ਅੱਛਾ,
ਪਸ਼ੂਆਂ ਦਾ ਕਰਦਾ ਹੈਗਾ।
ਚੱਲ ਵਧੀਆ ਹੈ, ਸਾਂਭ ਲੈਂਦਾ ਗਾਈ ਹੈ।
ਹਾਂ। ਸਾਂਭ ਲੈਂਦਾ।
ਇੱਕ ਗਾਈ ਹੈ ਭੂਆ?
ਇੱਕ ਵੇਚਤੀ ਦੀ ਭਾਈ ਦੀ ਜ਼ਿਆਦਾ ਤੀ ਉਹ।
ਹਾਂ, ਇਹ ਤਾਂ ਭਾਈ ਦੀਆਂ ਵੱਧ ਹੁੰਦੀਆਂ ਨੇਗੀਆਂ।
ਹੂੰ, ਤਾਂ ਬਾਹਰ।
ਉਹ ਚੱਲ ਘਰ ਦੇ ਦੁੱਧ ਵਰਗੀ ਤਾਂ ਮੌਜ ਨਹੀਂ।
ਹਾਂ, ਹੁਣ ਇੱਕ ਹੈਗੀ, ਇਹੀ ਬਸ ਉਹਨੂੰ ਬੰਨ ਕੇ ਆਉਂਦਾ, ਇਹੀ ਖੋਲ ਕੇ ਆਉਂਦਾ ਹੈਗਾ।
ਅੱਛਾ।
ਹਾਂ, ਸੰਨੀ ਹੈਗੀ, ਜੇ ਤੂੜੀ ਪਵਾ ਲੈਣੀ ਹੁੰਦੀ
ਹਾਂ,
ਫਿਰ ਤੂੰ ਆਥਣ ਨੂੰ ਘਰੇ ਆ ਜਾਂਦੀ ਹੈ ਰਾਜੇ?
ਆ ਤਾਂ।
ਮੈਂ ਚਾਰ ਵਾਰ ਦਿਨ ਘਰੇ ਆ ਜਾਂਦੀ।
ਲਵੀ ਹੈਗਾ, ਕੋਲ ਹੀ ਹੈ।
ਚਾਰ ਕੁ ਘੰਟੇ, ਛੇ ਕੁ ਘੰਟੇ ਦੀ ਡਿਊਟੀ ਹੈ ਨਾ।
ਹੂੰ। ਹੂੰ, ਦਸ ਵਜੇ ਜਾਂਦੀ ਹੁੰਦੀ ਹੈ, ਜਾਣੀ ਚਾਰ ਵਜੇ, ਸਾਢੇ ਚਾਰ ਆ ਜਾਂਦੀ ਹੈ ਘਰੇ।
ਲਓ ਜੀ, ਆਪਾਂ ਲਾਸਟ ਟਾਈਮ ਵਾਲੀ ਚਾਹ ਪਿਆਤੀ ਭੂਆ ਹੋਰਾਂ ਨੂੰ, ਹੁਣ ਜਾਣ ਵਾਲੀ।
ਜਾਣ ਵਾਲੀ ਚਾਹ।
ਹੁਣ ਭੇਜਦੇ ਆ ਭੂਆ ਹੋਰਾਂ, ਰਹਿੰਦੇ ਤਾਂ ਹੈ ਨਹੀਂਗੇ ਭਈ।
ਹੂੰ।
ਸਾਨੂੰ ਤਾਂ ਇੰਨਾ ਚਾਅ ਚੜਿਆ ਸੀ ਸੱਚੀ ਵੀ ਰਹਿਣਗੇ, ਇਹਨਾਂ ਨੂੰ ਪਤਾ ਨਹੀਂ ਕਿਉਂ।
ਤੂੰ ਆਉਣ ਵੀ ਲੱਗ ਗਿਆ।
ਹੁਣ ਫਿਰ ਜਾਂ ਤੈਨੂੰ ਕਹਿਤਾ ਵੀ ਫੇਰ ਰਾਤ ਲਾ ਕੇ ਜਾਵਾਂਗੇ ਅਸੀਂ,
ਲੈ ਲੈ ਰਾਜ।
ਫੇਰ ਪਤਾ ਨਹੀਂ ਕਿੱਦੇ ਆਉਂਗੇ, ਪਹਿਲੇ ਹੀ ਦਸ ਸਾਲਾਂ ਬਾਅਦ ਆਏ ਹੋਗੇ।
ਕੋਈ ਨਾ ਆ ਜਾਣ ਤੈਨੂੰ।
ਨਾ ਹੁਣ ਜਲਦੀ ਆਵਾਂਗੇ।
ਉਹੀ ਗੱਲ ਹੈ, ਰੱਬ ਸੁੱਖ ਰੱਖੇ ਹਨਾ, ਸਾਰੀ
ਹਾਂ,
ਹਾਂ।
ਗੱਲ ਸੁੱਖ ਤੇ ਹੈ।
ਉਹ ਸਬੱਬੀ ਆਉਂਦਾ ਬੰਦਾ ਭਾਈ, ਕਿਹੜਾ ਕਿਤੇ ਕੋਈ ਤੁਰਿਆ ਜਾਂਦਾ ਹੈ, ਪਤਾ ਨਹੀਂ ਕਿਵੇਂ ਆਇਆ ਜਾਂਦਾ, ਮਸਾਂ ਬੰਦੇ ਦਾ ਮੂੰਹ ਹੁੰਦਾ।
ਉਹੀ ਤਾਂ ਗੱਲ ਹੈ।
ਆ ਹੁਣ ਆਪਾਂ ਜਮਾ ਕੋਲੇ, ਕਦੇ ਕਦੇ ਤਾਂ ਸਾਰਾ ਦਿਨ ਇਕੱਠੀਆਂ ਬੈਠੇ ਰਹਿੰਦੇ ਆ, ਕਦੇ ਕਦੇ ਅਸੀਂ ਇੱਕ ਦੂਜੀ ਨੂੰ ਹੱਥ ਨੇ ਮਿਲਦੀਆਂ, ਮਿਲ ਜਾ ਵੀ ਨਹੀਂ ਜਾਂਦਾ।
ਅੱਜ ਜਮੀ ਨਹੀਂ। ਹਾਂ, ਆਹ ਹੁਣ ਭੂਆ ਜੀ ਨੂੰ ਮੈਂ ਦੱਸਿਆ ਸੀ।
ਕਹਿੰਦੀ ਤੀ, ਕਹਿੰਦੀ ਖਾਨੀ ਉੱਥੇ ਚੌਂਟਾ ਸਾਹਿਬ ਬਾਗੀ, ਕਹਿੰਦੀ ਤੇ ਮਾਸੀ ਆਈ ਨਹੀਂ।
ਕਿੱਥੋਂ ਬਾਗੀ ਚੌਂਟਾ ਸਾਹਿਬ ਜਾਂਦੀ ਹੈ, ਇਹਨੂੰ ਵੀ ਪੁੱਛਦੀ ਨਬੂ ਨੂੰ।
ਹੂੰ।
ਹਾਂ, ਇਹ ਤਾਂ ਕਹੀ ਜਾਂਦੇ ਅਸੀਂ, ਆਖਿਆ ਨਾ ਦੱਸ ਕੇ ਗਈ ਹੈਗੀ ਵੀ ਜੇ ਗਈ ਜਾਂਦੀ ਦੱਸ ਕੇ ਵੀ ਜਾਂਦੀ।
ਮੈਂ ਵੀ ਕਿਹਾ, ਮੈਂ ਦੱਸਿਆ ਤਾਂ ਹੈ ਨਹੀਂ।
ਮੈਂ ਕਹਿੰਦਾ ਦੱਸ ਕੇ ਵੀ ਨਹੀਂ ਗਈ, ਕਹਿੰਦੀ ਚੌਂਟਾ ਸਾਹਿਬ ਬਾਗੀ।
ਨਾ ਅਸੀਂ ਉਧਰ ਹੋਏ ਜਾ, ਅਸੀਂ ਉਧਰ ਕਈ ਵਾਰ ਆਏ ਕਿਉਂਕਿ ਆਪਣੀ ਗੱਡੀ ਖੜੀ ਉਧਰ, ਗੱਡੀ ਨੂੰ ਗੇਟ ਖੋਲ ਕੇ ਵੀ ਆਏ, ਫਿਰ ਡਾ ਕੇ ਵੀ
ਹੂੰ ਹੂੰ।
ਮੈਨੂੰ ਨਾ ਖੋਲੇ ਦਾ ਪਤਾ ਨਾ ਡਾਈ ਦਾ ਪਤਾ।
ਆਏ। ਫਿਰ ਨਵੀਂ ਭੇਜੀ ਸੀ ਮੈਂ ਤੇ
ਮੈਨੂੰ ਨਹੀਂ ਪਤਾ ਕਿਉਂ ਇਹ ਐਂ ਦੀ ਨਾਂਗੀ, ਬਸ ਇੱਧਰ ਦੀ ਕੋਈ ਵਿੜਕ ਨਹੀਂ ਆਉਂਦੀ।
ਹੂੰ।
ਇੱਧਰ ਨਹੀਂ ਪਤਾ ਲੱਗਦਾ ਹੈਗਾ ਫਿਰ।
ਬਾਹਰ ਖੁੱਲੀ ਜਾਵੇ, ਅੜੀ ਜਾਵੇ, ਉਹਦਾ ਨਹੀਂ ਪਤਾ ਲੱਗਦਾ।
ਤਾਂ ਹੀ ਮੈਂ ਮਾਸੀ ਨੂੰ ਕਹਿੰਦੀ, ਮਾਸੀ ਕੁੰਡਾ ਲਾ ਕੇ ਰੱਖਿਆ ਕਰ, ਤੈਨੂੰ ਇੱਧਰ ਕੁਝ ਨਹੀਂ ਪਤਾ ਲੱਗਦਾ ਹੈਗਾ।
ਹਾਂ, ਇੱਧਰ ਪਤਾ ਨਹੀਂ ਹੈਗਾ।
ਜੇ ਕੋਈ ਆ ਵੀ ਜਾਂਦਾ ਗਾ ਮਾਸੀ ਕੋਲੇ ਤਾਂ ਬਾਅਦ ਚ ਹੀ ਜਾਂਦਾ, ਪਹਿਲਾਂ ਅਗਲਾ ਮੋਰੇ ਚ ਮੋਰਾ ਦੇਖ ਕੇ ਅਗਲਾ ਉਰਾਂ ਨੂੰ ਹੁੰਦਾ ਹੈਗਾ, ਅਗਲਾ ਕਹਿੰਦਾ ਵੀ ਘਰੇ ਹੈਗੀ,
ਘਰੇ ਆ। ਹੂੰ।
ਤਾਂ ਅਗਲਾ ਉਧਰੋਂ ਦਾ ਅਸਲ ਚ ਤਾਂ ਆਉਂਦੀ ਇੱਧਰ ਦੀ ਨੇ।
ਕਿ ਮੈਂ ਅੰਦਰ ਹੁੰਨੀ ਆ, ਪਤਾ ਨਹੀਂ ਲੱਗਦਾ।
ਇਕੱਲੇ ਬੰਦੇ ਤਾਂ ਫਿਰ ਬਾਹਰ ਤਾਂ ਬੈਠਾ ਵੀ ਨਹੀਂ ਜਾਂਦਾ ਹੈਗਾ ਨਾ।
ਪਹਿਲਾਂ ਅੱਜ ਮੈਂ ਬਾਹਰ ਹੀ ਬੈਠੀ ਸੀ ਰਾਜ, ਉਹ ਮਿਰਚਾਂ ਪਾਉਣ ਕਰਕੇ।
ਹੂੰ,
ਪਹਿਲੇ ਉੱਧਰ ਜਾ ਕੇ ਸਾਹਮਣੇ ਵੱਡਾ ਸਾਰਾ ਕਮਰਾ ਹੁੰਦਾ ਸੀ ਹਨਾ।
ਹੂੰ ਹੂੰ।
ਹੂੰ।
ਤੁਹਾਡੇ ਯਾਦ ਹੈ।
ਤੇਰੇ ਯਾਦ ਆ।
ਆਹੋ ਸੀ ਦੋ
ਕਰਮੀਰ ਵੀਰੇ ਦੇ ਵਿਆਹ
ਦਰਵਾਜ਼ਾ ਸੀ।
ਵੱਡੀਆਂ ਵੱਡੀਆਂ, ਹਾਂ, ਵੱਡੀਆਂ
ਨੂੰ ਉੱਥੇ ਹੀ ਰਹੇ ਸੀਗੇ ਹਨਾ।
ਹਾਂ,
ਹਾਂ, ਦੋ ਕਮਰੇ ਸੀ।
ਦੋ ਸਵਾਤਾਂ ਸੀ ਗਾਡਰਾਂ ਤੇ, ਤੇ ਮੂਹਰੇ ਬਰਾਂਡਾ ਵਿੱਚ ਹੀ,
ਦਰਵਾਜ਼ਾ ਹੁੰਦਾ ਸੀ।
ਦਰਵਾਜ਼ਾ ਹੁੰਦਾ ਸੀ ਇੱਧਰ ਨੂੰ।
ਹਾਂ, ਦਰਵਾਜ਼ੇ 'ਚ ਕੜਾਹੀ ਚੜੀ ਸੀ।
ਭਾਈ ਉਦੋਂ ਭਰ ਟਰੇਆ ਭਰ ਭਰ ਖੋਏ ਦੀਆਂ, ਗੁਲਾਬ ਜਾਮਣਾਂ ਦੀਆਂ ਤਾਹਾਂ ਲਾਤੀਆਂ ਪੇਟੀਆਂ ਤੇ ਉਹ ਮੇਰੇ ਦੋੜੇ ਚਿੱਪ ਚਿੱਪ ਕਰਨ ਲੱਗ ਗਏ।
ਇਹ ਤਾਂ ਸ਼ੁਰੂ ਤੋਂ ਲੈ ਕੇ ਇਕੱਠੇ ਵਾਂਗੂ ਹੀ ਚੱਲਦਾ ਕੰਮ।
ਹਜੇ ਮੈਨੂੰ ਕਹਿੰਦੇ ਹੋਰ ਮਾਸੀ ਨੂੰ ਤਾਂ ਲਾਲਚ ਹੋ ਗਿਆ ਕਿ ਪੇਟੀ ਚ। ਮੈਂ ਕਿਹਾ ਜੈ ਬੇਟੇ ਸ਼ਾਮੀ ਤੱਕ ਘਰੇ ਊਂ ਨਹੀਂ ਜਾਂਦੀ, ਪੇਟੀਆਂ ਚ ਕੌਣ ਧਰੂਗਾ।
ਕੰਧ ਵੀ ਜ਼ਿਆਦਾ ਵੀ ਪਹਿਲਾਂ ਉਰੋਂ ਛੋਟੀ ਛੋਟੀ ਕੰਧ ਸੀਗੀ।
ਹਾਂ,
ਹੂੰ।
ਹਾਂ।
ਹਾਂ, ਇੱਥੇ ਜਮੋਰਾ ਸੀ ਭੈਣੇ ਪਹਿਲਾਂ।
ਇੱਧਰ ਸੀ ਬਈ।
ਨਹੀਂ, ਉਦੋਂ ਪਹਿਲਾਂ ਮੈਂ ਛੋਟੀ ਜਿਹੀ ਤੀ, ਤੇਰਾ ਮਾਮੇ ਹੋਰੀ ਲੜ ਪਏ, ਅਹ ਪਤਾ ਨੀ ਇਹ ਵੀ ਬਾਈ, ਪਤਾ ਨੀ ਮਾਮਾ ਕੰਧ ਟੱਪ ਕੇ ਛਡਾ ਕੇ ਆਇਆ।
ਹੂੰ ਹੂੰ।
ਹਾਂ, ਇੱਥੇ ਛੋਟੀ ਹੋਈ ਸੀ ਕੰਧ।
ਅੱਛਾ।
ਹਾਂ, ਛੋਟੀ ਜਿਹੀ ਕੰਧ ਤੀ।
ਕੰਧ ਤਾਂ ਬਾਅਦ ਚ ਕੱਢੀ ਜਦੋਂ ਆਪਾਂ ਆਹ ਦਰਵਾਜ਼ਾ ਪਾਇਆ।
ਨਾ ਉਧਰ ਉਧਰ ਹੀ ਸੀ, ਇੱਥੇ ਖੁੱਲੜੀ ਸੀ ਭੈਣੇ, ਖੁੱਲੜੀ ਸੀ।
ਖੋਲਣੀ ਸੀ ਕੰਧ ਦੇ ਨਾਲ,
ਖਾਨੀ ਖੋਲਣੀ ਤੀ, ਹਾਂ।
ਅਹ ਖੁੱਲੜੀ ਸੀ, ਉਹ ਤੇ ਖੜ ਕੇ ਚੀਜ਼ ਉਧਰ ਉਧਰ ਹੀ।
ਕੰਧ ਦੇ ਨਾਲ ਖੋਲਣੀ, ਇੱਧਰ ਵੀ ਖੋਲਣੀ ਸੀ।
ਫੇਰ ਨਿੰਦਰ ਦੇ ਵਿਆਹ ਵੇਲੇ ਮੋਰਾ ਕੱਢਿਆ ਸੀ ਛੋਟਾ ਜਿਹਾ।
ਹੂੰ।
ਫੇਰ ਆ ਜਦੋਂ ਹੁਣ ਅਸੀਂ ਇੱਕ ਵੱਡਾ ਕਰਾਂਗੇ, ਐ ਕਰਾਂਗੇ। ਫਿਰ ਮੈਂ ਕੁਲਦੀਪ ਨੂੰ ਆਖਿਆ, ਮੈਂ ਕੁਲਦੀਪ ਜੇ ਆਹ ਕੰਧ ਕੱਢ ਲੈਣਾ ਸਾਫ਼ ਹੋ ਜੇ, ਮੈਂ ਵੀ ਲੁੱਤ ਪੋਚ ਹੋ ਜੂ।
ਇੱਥੋਂ ਓਟਾ ਕਰਿਆ ਹੁੰਦਾ ਸੀਗਾ।
ਹਾਂ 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 ਹਾਂ।
ਹੂੰ।
ਹਾਂ, ਮੈਂ ਉਹਨਾਂ ਮੈਂ ਦੇਖਿਆ ਤਾਂ ਪੌੜੀਆਂ, ਮੈਂ ਵੀਡੀਓ 'ਚ ਹਮੇਸ਼ਾ ਦੇਖਦੀ ਹੁੰਦੀ, ਮੈਂ ਪੌੜੀਆਂ ਨਹੀਂ ਦਿੰਦੀਆਂ
ਇੱਥੇ ਸੀ ਉਹ
ਪੌੜੀਆਂ ਨੀ ਹੈਗੀਆਂ।
ਹੁਣ ਮੈਨੂੰ।
ਉਹ ਸਾਰਾ ਸਾਫ਼ ਕਰਤਾ।
ਸਾਰਾ ਡਿਜ਼ਾਈਨ ਬਦਲਤਾ।
ਹਾਂ, ਉਹ ਤਾਂ ਪੌੜੀਆਂ ਚੜਦੀਆਂ ਹੁੰਦੀਆਂ ਸੀਗੀਆਂ।
ਹਾਂ, ਇਹ ਤੇ ਵਾਸ਼ਰੂਮ ਸੀ ਪਹਿਲਾਂ, ਇਹ ਤੇ ਪੌੜੀਆਂ ਸੀ।
ਹੂੰ, ਉਹ ਹਾਂ ਇਧਰਲੀ ਸਾਈਡ ਹੁੰਦੇ ਸੀਗੇ।
ਹੂੰ।
ਹੂੰ।
ਬਾਥਰੂਮ ਵਿੱਚ
ਮੈਂ ਬਹੁਤ ਦੇਖਦੀ ਹਾਂ ਜਦੋਂ ਤੁਸੀਂ ਇੱਧਰ ਨੂੰ ਵੀਡੀਓ ਬਣਾਉਣੇ, ਮੈਂ ਪੌੜੀਆਂ ਨਹੀਂ ਦੀਂਦੀਆਂ ਹੈਗੀਆਂ ਹੁਣ ਮੈਨੂੰ।
ਹਾਂ, ਪੌੜੀਆਂ ਦੀ ਨਿਸ਼ਾਨੀ ਤੇ ਰੱਖੀ ਹੋਈ ਉੱਥੇ।
ਚਬਾਰਾ ਲਵੇੜਤਾ ਨਾ ਕਿ ਚਬਾਰਾ ਹੁੰਦਾ।
ਹਾਂ, ਉੱਪਰ ਚਵਾਰਾ ਹੁੰਦਾ ਸੀ।
ਫਿਰ ਸਾਰਾ ਕੁਛ ਹੀ ਬਦਲ ਜਾਂਦਾ।
ਉਹ ਇਹਨੇ ਕਈ ਵਾਰ ਕਮੈਂਟ ਜੇ ਕਰੇ ਨੇਗੇ ਸੋਹੀ ਕਹਿ ਕੇ।
ਅੱਛਾ।
ਉਹ ਨਹੀਂ, ਮੇਰੀ ਆਈਡੀ ਤੇ ਸੋਹੀ ਆਉਂਦਾ।
ਭਾਈ ਹਾਂ, ਉਹ ਕਹਿੰਦੀ, ਮੈਂ ਆਖਿਆ ਵੀ ਸੋਹੀ ਭਾਬੀ ਕਹਿੰਦੀ ਹੁੰਦੀ ਹੈ, ਕੌਣ ਹੋਈ ਮੈਨੂੰ ਭਾਬੀ ਕਹਿੰਦੀ ਹੈ?
ਹਾਂ। ਹਾਂ।
ਉਹ ਦੂਜੀ ਭਾਬੀ ਕਹਿੰਦੀ ਸੀਗੀ।
ਦੂਜੀ ਕਹਿੰਦੀ, ਫਿਰ ਮੈਨੂੰ ਪਤਾ ਲੱਗਿਆ, ਕਹਿੰਦੀ ਮੈਂ ਆਖਿਆ ਭੂਆ ਜੀ ਦੀ ਕੁੜੀ ਆ, ਉਸੇ ਦੀ ਭਾਬੀ ਆ, ਮੈਂ ਹੋਰ ਦੀ ਤਾਂ ਹੈ ਨਹੀਂ।
ਹਾਂ।
ਹੂੰ।
ਉਹ ਪਾਣੀ ਕਰਨ ਲੱਗੀ ਜਾਂਦੇ ਖਾਲ ਵਿੱਚ ਦੀ, ਉਹ ਪੈਪ ਦੇ ਵਿੱਚੋਂ ਦੀ ਪਾਣੀ ਆ ਰਿਹਾ।
ਕਿੱਥੇ? ਉਧਰ ਟੂਟੀ ਆਈ ਹੋਊਗੀ ਬਾਹਰਲੇ ਘਰੇ।
ਉਹ ਟੂਟੀ ਆਈ ਹੂ।
ਟੂਟੀ ਆਈ ਉਹ।
ਉਹ ਟੂਟੀ ਆਈ ਹੋਈ ਹੈ ਭਾਈ।
ਟੂਟੀ ਆਉਂਦੀ ਇੱਧਰੋਂ।
ਉਹ ਸਰਕਾਰੀ ਟੂਟੀ ਆਉਂਦੀ ਹੈ।
ਹਾਂ, ਉਹ ਸਰਕਾਰੀ ਟੂਟੀ।
ਹਾਂ, ਉਹਦਾ ਟਾਈਮ ਹੋ ਗਿਆ ਪੁੱਤ ਹੁਣ
ਆਪਾਂ ਨੂੰ
ਇਹਨੂੰ ਉਹ ਵੀ ਨਹੀਂ ਪਤਾ
ਪਾਣੀ ਪਿਆਉਣ ਦਾ।
ਪਤਾ ਨਹੀਂ ਹੈਗਾ, ਆਪਣੇ ਡਿਊਟੀ ਆਉਂਦੀ ਨਹੀਂ।
ਤੁਹਾਡੇ ਆਉਂਦੀ ਨੀ?
ਆਉਂਦੀ ਨਹੀਂ।
ਉਹ ਤਾਂ ਖੇਤਾਂ 'ਚ,
ਆਡਾ ਵੱਡਾ ਪਿੰਡ ਆ ਤੁਹਾਡਾ ਤਾਂ ਟੂਟੀ ਨੀ।
ਪਿੰਡ 'ਚ ਤਾਂ ਆਉਂਦੀ ਹੈਗੀ, ਖੇਤ 'ਚ
ਪਿੰਡ 'ਚ ਤਾਂ ਆਉਂਦੀ ਹੈ,
ਅੱਛਾ ਅੱਛਾ,
ਨਹੀਂ ਨਾ ਆਉਂਦੀ ਹੈਗੀ
ਆਪਣੇ ਨਹੀਂ
ਤੁਸੀਂ ਖੇਤਾਂ
ਇੱਥੇ।
ਨਾ ਹੈਗੀ।
ਚੋਂ। ਤੁਹਾਨੂੰ ਤਾਂ ਪਿੰਡ ਦੀ ਅੱਧੀ ਗੱਲ ਦਾ ਪਤਾ ਲੱਗਦਾ ਹੋਊਗਾ।
ਸਾਨੂੰ ਤਾਂ ਇਹਦੀ ਸਪੀਕਰ ਦੀ
ਕਿਸੇ ਦਾ ਵੀ ਨਹੀਂ ਪਤਾ ਲੱਗਦਾ।
ਤੁਸੀਂ ਆਹ ਲੈ ਲਓ ਨਾ, ਤੁਸੀਂ ਤਾਂ ਕੁਝ ਵੀ ਨਹੀਂ ਲਿਆ ਹੈਗਾ।
ਲੈ ਲਾ।
ਸਪੀਕਰ ਦੀ ਆਵਾਜ਼ ਵੀ ਨਹੀਂ ਸੁਣਦੀ ਹੈਗੀ ਸਾਨੂੰ ਤਾਂ, ਭਾਵੇਂ ਜੇ ਪਿੰਡ 'ਚ ਕੁਛ ਹੋਈ ਜਾਵੇ, ਫੇਰ ਪਤਾ ਲੱਗਦਾ ਜਦੋਂ ਕੋਈ ਜਾਂਦੇ ਆ।
ਹਾਂ। ਅੱਛਾ।
ਉਹਨੇ ਚਾਹ ਨਹੀਂ ਪੀਤੀ?
ਪੀਊਗਾ, ਹੌਲੀ ਹੌਲੀ ਹਜਮ ਕਰਦਾ ਰੋਟੀ।
ਅੱਛਾ।
ਅਰੇ ਚਾਹ ਪੀ ਕੇ ਹਜਮ ਆਜੂ ਸਾਰਾ।
ਜਣੀ ਬਸ ਇੱਕ ਮੈਂ ਬਾਹਰ ਨੂੰ ਆਉਣੀ ਆਂਗੀ ਪਿੰਡ 'ਚ, ਇੱਕ
ਹੁਣ ਠੰਡੀ ਹੋ ਗਈ, ਪੀ ਲਾ।
ਥੋੜੀ ਜਿਹੀ ਪੀ ਲੈ ਚਾਹੇ, ਛੱਡ ਦੀ ਜੇ ਨਹੀਂ ਪੀਤੀ ਜਾਂਦੀ।
ਸੋਮਵਾਰ ਨੂੰ। ਹੂੰ।
ਉਹਨੂੰ ਕਾਲੋ ਕਹਿੰਦੇ ਨੇ, ਪੂਰੋ ਕਹਿੰਦੇ ਨੇ, ਜੇ ਨਾ ਲਵਾਂਗੇ ਫਿਰ ਫਟਾਫਟ ਮਗਰ ਮੂਹਰੇ ਤੁਰ ਪੈਣਗੇ।
ਇੱਕ ਕੁੱਤੀ ਉਰੇ ਸੂਈ ਹੋਈ ਸੀਗੀ, ਮਾਮੇ ਨੂੰ ਰਲਾਈ ਪੰਜੀਰੀ ਸਾਰੀ ਕੁੱਤੀ ਨੂੰ ਪੱਲਾ ਭਰ ਕੇ ਖਾਂਦਾ ਸੀ।
ਹਾਂ, ਉਹਦਾ ਦੇਸੀ ਘਿਓ ਦੀ ਉਹ ਚੂਰੀ ਕੁੱਟ ਕੇ ਹੀ ਪਾਉਂਦੇ ਹੁੰਦੇ ਸੀਗੇ।
ਹਾਂ।
ਜੇ ਚੱਲੀਏ
ਚੰਗਾ ਮੰਮੀ, ਆਇਓ ਹੁਣ ਜ਼ਰੂਰ ਤੁਸੀਂ।
ਚੰਗਾ। ਨਾ ਜ਼ਰੂਰ ਆਵਾਂਗੇ, ਜ਼ਰੂਰ ਭਾਈ।
ਰੋਟੀ ਪਾ ਦਿਆ ਕਰ।
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਆਇਓ ਹੁਣ ਤੁਸੀਂ।
ਪੱਕਾ ਆਵਾਂਗੇ ਟਾਈਮ ਟੂ ਟਾਈਮ ਕੱਢ ਕੇ।
ਜ਼ਰੂਰ ਆਵਾਂਗੇ।
ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਸੀਗਾ।
ਲੈ ਹੁਣ ਬਾਹਰ
ਹੁਣ ਰਹਿ ਕੇ ਆਇਓ ਤੁਸੀਂ।
ਅੜ ਗਿਆ ਕੰਮ।
ਚੜਾਵਾਂ।
ਅੜ ਜਾਂਦਾ ਗੋਡਾ।
ਆ ਲੈਂਦਾ ਇਹ ਵੀ ਕੰਮ ਬਣਿਆ ਪਿਆ।
ਹੋਰ ਮੈਂ ਕਿਹਾ ਫਿਰ ਔਖਾ ਹੋ ਜੂਗਾ ਰਾਹ 'ਚ।
ਤੁਸੀਂ ਆ ਜਾਂਦੇ, ਚਾਹ ਬਣਾ ਲੈਂਦੇ ਕਿ।
ਲਓ ਜੀ, ਟਾਈਮ ਹੈ ਜਿਹੜਾ ਪੰਜ ਵੱਜ ਗਏ। ਦੇਖੋ ਐ ਲੱਗਦਾ ਪਿਆ ਜਿਵੇਂ ਜਮੀ ਦਿਨ ਛਿਪ ਗਿਆ ਹੁੰਦਾ ਗਾ। ਮੈਨੂੰ ਅੱਜ ਥੋੜਾ ਜਿਹਾ ਕਵੇਲਾ ਹੋ ਗਿਆ।
ਹੂੰ, ਧੂੰਆਂ ਹੀ ਧੂੰਆਂ।
ਭੂਆ ਜੀ ਹੋਰੇ ਹਜੇ ਹੁਣੀ ਗਏ ਨੇਗੇ ਨਾ, ਪੰਜ ਵੱਜ ਗਏ ਉਹਨਾਂ ਨੇ ਜਾਂਦਿਆਂ ਨੂੰ, ਤੇ ਮੱਝਾਂ ਨੂੰ ਐ ਲੱਗਦਾ ਵੀ ਬਾਹਲੀ ਹਨੇਰਾ ਹੋ ਗਿਆ, ਹੁਣ ਮੈਥੋਂ ਕੰਮ ਨਹੀਂ ਹੋਣਾ ਹੈਗਾ। ਅੱਜ ਆਪਣੇ ਜੀਰੀ ਵੱਢਦੇ ਨੇਗੇ, ਨਵੀਂ ਦੇ ਡੈਡੀ ਖੇਤ ਨੇਗੇ ਨਾ।
ਆ ਕੋਈ ਬਾਰੀ
ਪਾਪਾ ਜੀ ਹੈਗੇ ਸੀਗੇ, ਠੀਕ ਹੈ।
ਨਾ, ਉਹ ਤਾਂ ਖੇਤ ਨੇ।
ਨਾ ਹੈ ਨਹੀਂ, ਜੀਰੀ ਵੱਢਦੇ ਨੇ ਪੁੱਤ, ਨਾ ਜੀਰੀ ਵੱਢਦੇ ਨੇਗੇ। ਤੇ ਹੁਣ ਆਪਾਂ ਉਹਨਾਂ ਨੂੰ ਤੋਰਿਆ, ਇਹ ਭਾਂਡੇ ਭੁੰਡੇ ਮੇਰੇ ਸਾਫ਼ ਕਰਨ ਵਾਲੇ ਪਏ ਨੇਗੇ। ਹੁਣ ਨਵੀਂ ਨੂੰ ਕਹਿੰਦੀ ਐ ਮੈਂ ਜਾਨੀ ਮੱਝਾਂ ਬਣੀ ਨਾ, ਪਾਣੀ ਧਾਣੀ ਵੀ ਪਿਲਾਉਣਾਗਾ, ਸਾਰਾ ਕੰਮ ਹੀ ਪਿਆ ਮੱਝਾਂ ਦਾ। ਐ ਲੱਗਦਾ ਵੀ ਇੱਥੇ ਤਾਂ ਹੁਣ ਨਿਬੜਨਾ ਨਹੀਂ ਹੈਗਾ, ਕਿਵੇਂ ਚਾਰ ਸਵਾ ਚਾਰ ਵਗ ਜਾਣੀ ਹੁਣ। ਅੱਜ ਮੈਂ ਪੌਣਾ ਘੰਟਾ ਲੇਟ ਹੋ ਗਈ, ਚਲੋ ਕੋਈ ਗੱਲ ਨਹੀਂ ਨਾ, ਕੰਮ ਤਾਂ ਹੁਣ ਉਹੀ ਗੱਲ ਹੈ।
ਪਹਿਲਾਂ ਪੰਜ ਵਜੇ ਜਾਂਦੇ ਹੁੰਦੇ ਸੀ।
ਪਹਿਲਾਂ ਤਾਂ ਦਿਨ ਵੱਡੇ ਹੁੰਦੇ ਸੀ। ਨਵੀਂ ਕਹਿੰਦੀ ਇਦੋਂ ਛੋਟੇ ਦਿਨ ਨਹੀਂ ਹੁੰਦੇ, ਮੈਂ ਕਿਹਾ ਹਜੇ ਹੋਣਗੇ ਦਿਨ ਤਾਂ ਬਹੁਤ ਜ਼ਿਆਦਾ ਛੋਟੇ ਹੋਣਗੇ।
ਇੱਕ ਵੱਜ ਗਿਆ ਮਿੰਟ 'ਚ ਹੀ।
ਫਿਰਦੇ ਫਿਰਦੇ ਹੀ ਇਹ ਤਾਂ ਹਜੇ ਆਪਦੇ ਨਹੀਂ ਐ ਸੈੱਟ ਹੋ, ਮੈਂ ਦਮ ਲੈਣੀ, ਮੈਂ ਐ ਕਰਦੀ, ਮੈਂ ਕਹਿੰਦੀ ਮੈਂ ਇੰਨਾ ਟਾਈਮ ਨਹੀਂ ਹੈਗਾ। ਤੂੰ ਬਈ ਨਾਲੇ ਤਾਂ ਵੀਡੀਓ ਐਡਿਟ ਕਰਦੇ, ਮੈਂ ਆਪਣੇ ਦਾ ਰਿਸ਼ਤੇਦਾਰਾਂ ਨਹੀਂ ਪਤਾ ਵੀ ਫੋਨ ਕਰਿਆ ਹੋਇਆ ਹੈਗਾ ਵੀ ਆ ਜਾਣਾ ਨਾ, ਵੀ ਪੱਕਾ ਤਾਂ ਨਹੀਂ ਪਤਾ ਹੈਗਾ, ਹੋ ਸਕਦਾ ਜੇ ਆ ਗਏ ਫਿਰ ਆਪਾਂ ਨੂੰ ਟਾਈਮ ਲੱਗ ਜਾਂਦਾ।
ਹੋਰ। ਇੱਕ ਵੱਜ ਗਿਆ ਜਦੋਂ ਆਇਆ ਹੋ ਗਿਆ ਵੀ ਹੁਣ ਨਹੀਂ ਆਉਂਦੇ, ਹੁਣ ਤਾਂ ਦੁਪਹਿਰਾ ਹੋ ਗਿਆ।
ਤੇ ਬਹੁਤ ਵਧੀਆ ਗੱਲਾਂ ਸੁਣਾਈਆਂ ਇਹਨਾਂ ਨੇ, ਵਧੀਆ ਲੱਗਿਆ। ਚਲੋ ਵਿਚਾਰੇ ਕਾਫੀ ਟਾਈਮ ਬਾਅਦ ਆਈ ਸੀਗੇ। ਤੇ ਹੁਣ ਫਿਰ ਆਏ ਸੀਗਾ ਨਾ ਵੀ ਮੈਨੂੰ ਦਿਸਦਾ ਤਾਂ ਹੈਗਾ ਸੀ ਵੀ ਮੱਝਾਂ ਨੂੰ ਕਵੇਲਾ ਹੁੰਦਾ, ਫਿਰ ਆਏ ਸੀਗਾ ਅਗਲਾ ਵੀ ਏਡੀ ਦੂਰੋਂ ਆਇਆ ਹੈਗਾ ਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਥੋੜਾ ਜਿਹਾ ਲੇਟ ਕਰ ਲੂੰਗੀ, ਮੈਨੂੰ ਕਿਹੜਾ ਕਿਸੇ ਨੇ ਉਹ ਕਰਨਾ ਹੈਗਾ, ਆਪ ਦੀ ਕੰਮ ਨੇ ਨਾ, ਕਦੋਂ ਮਰਜ਼ੀ ਕਰ ਲਾ ਵੇਲੇ ਇੱਕ ਵੇਲੇ, ਫਿਰ ਹੁਣ ਤਾਂ ਕਰਨੀ ਨੇਗੇ। ਤੇ ਬਾਕੀ ਆਈ ਹੈਗਾ ਬਸ ਨਵੀਂ ਦੇ ਡੈਡੀ ਖੇਤ ਵਾਗੇ ਨਹੀਂ ਮੇਰੇ ਨਾਲ ਲੱਗੇ ਜਾਂਦੇ, ਹੁਣ ਨਵੀਂ ਨੂੰ ਖਿੱਚਣਾ ਪਊਗਾ ਥੋੜਾ ਜਿਹਾ, ਇੱਧਰ ਵੀ ਕਰਨ ਵਾਲਾ ਪਿਆ ਹੈਗਾ। ਸਬਜ਼ੀ ਬਣਾਤੀ?
ਹੂੰ।
ਪਹਿਲਾਂ ਮੈਂ ਸਬਜ਼ੀ ਥੋੜੀ ਕੱਟੀ ਸੀਗੀ, ਤੇ ਫਿਰ ਜਦੋਂ ਭੂਆ ਜੀ ਹੋਰੇ ਆ ਗਏ ਫਿਰ ਮੈਨੂੰ ਐ ਜੇ ਹੋ ਗਿਆ ਨਾ, ਹਾਂ ਐਡੀ ਦੂਰ ਆਏ ਨੇ ਵੀ ਰੋਟੀ ਬਣਾ ਲਾਂ। ਫਿਰ ਮੈਂ ਸੀ ਸਬਜ਼ੀ ਦੁਬਾਰਾ ਫੇਰ ਬਣਾਈ, ਹੁਣ ਹੁਣ ਬਣਾ ਲਈ ਆਪਾਂ ਸਬਜ਼ੀ। ਤੇ ਇਧਰੋਂ ਸਾਰਾ ਬਸ ਆਟਾ ਰਹਿ ਗਿਆ ਗੁੰਨਣ ਵਾਲਾ, ਤੂੰ ਆਟਾ ਗੁੰਨ ਕੇ ਮੇਰੇ ਕੋਲ ਆ ਜੀ।